ਬਾਈ ਅੱਜ ਲੇਟ ਏ ਉੱਠਿਆ, ਨੌ ਵੱਜ ਗਏ। ਉੱਠਾ ਮੈਂ ਜਾਣ ਕੇ ਨਹੀਂ ਬਈ, ਬਾਹਰ ਧੁੰਦ ਏ ਬਹੁਤ ਪਈ, ਅੱਜ ਵੀ ਬਹੁਤ ਧੁੰਦ ਆ। ਕੇ ਕਰੇ ਇੰਨੀ ਸੱਜਰੇ ਜਾ ਕੇ, ਕੰਮ ਹੀ ਨਹੀਂ। ਇਹ ਠੰਡ ਮੈਂ ਜਾ ਕੇ ਕਰੇਗੀ ਕੇ ਖੇਤ ਮਾ। ਤੇ ਉਹ ਹੈਗਾ ਤਾਜ, ਇਸਨੇ ਨਾ ਵੀ ਉਹ ਉੱਪਰ ਪਿਆ ਪਪੀਤਾ ਇਤਰੀ ਗਈ, ਹੱਥਾਂ ਨਾਲ ਲਬੇੜਿਆ ਇਸਨੇ, ਹੱਥ ਖਾਇਆ ਕੁਛ ਵੀ ਨਹੀਂ ਹੈ ਇਸਨੇ। ਆ ਚਾਦਰ ਦਾ ਬੁਰਾ ਹਾਲ ਕਰਤਾ ਇਸਨੇ। ਹਾਂ, ਖਾਇਆ ਕਿਉਂ ਨਹੀਂ ਤੈਂ? ਮੂੰਹ ਕਿਸ ਤਰ੍ਹਾਂ ਕਰਾ ਉਹਦਾ। ਮੈਂ ਵੀ ਆਪਣਾ ਟੀਵੀ ਦੇਖ ਰਿਹਾ ਜਨੇ ਜਦ ਫਿਰ ਜਾਂਦੇ ਹਾਂ ਘੰਟੇ ਕੁ ਦਾ ਅੱਜ ਦੇਖਦੇ ਹਾਂ, ਦਸ ਗਿਆਰਾਂ ਵਜੇ ਜਾਵਾਂਗੇ। ਬੁਰਾ ਹਾਲ ਆ ਬਈ, ਬੁਰਾ ਹਾਲ ਆ, ਕਿਆ ਕਰੇ ਬੰਦਾ। ਓਹੋ ਹੋ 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 ਹੋ। ਪੂਰੂ, ਤੂੰ ਟਿਕਦਾ ਨਹੀਂ ਓਏ? ਇਹ ਸਾਰਾ ਦਿਨ ਕੰਨ ਖਾਈ ਜਾ ਵੀ, ਹੋਰ ਕੁੱਤੇ ਨੂੰ ਕਿਸੇ ਨੂੰ ਇੱਧਰ ਨੂੰ ਵੜਨ ਨਹੀਂ ਦਿੰਦਾ ਇਹ। ਹਾਲ ਦੇਖੋ, ਧੁੰਦੇ ਧੁੰਦ, ਬੁਰਾ ਹਾਲ ਹੋਇਆ ਪਿਆ ਬਾਈ। ਅੱਜ ਵੀ ਬਹੁਤ ਧੁੰਦ ਆ, ਬੁਰਾ ਹਾਲ ਆ ਧੁੰਦ ਕਾ। ਇੱਕ ਹੋਰ ਗੱਲ ਕਰਨੀ ਤੀ ਬਈ ਥਾਰੇ ਗੱਲ, ਜਦ ਗਰਮੀਆਂ ਦੀ ਜ਼ਿਆਦਾ, ਜਦ ਕਿਸੇ ਦੇ ਠੰਡ ਆ ਜਾਏ, ਠੰਡ ਆ ਜਾਏ, ਸਿਆਲ ਆ ਜਾਏ, ਪਰ ਸਿਆਲ ਫੁੱਲ ਆਇਆ ਵਾ। ਹੁਣ ਬੰਦਾ ਕਹਾ ਗਰਮੀ ਆ ਜਾਵੇ, ਗਰਮੀ ਆ ਜਾਵੇ, ਅੱਕ ਜਹਾ ਬੰਦਾ ਇੱਕ ਚੀਜ਼ ਤੇ। ਜਿਵੇਂ ਹੁਣ ਰੋਜ਼ ਐਡੀ ਠੰਡ ਧੁੰਦ ਪਵਾ, ਅੱਕਿਆ ਪਿਆ ਬੰਦਾ ਉਹਦੇ। ਦੇਖੋ ਵੀ ਉਹ ਰਹੀ ਮੋਟਰ, ਮਸਾਂ ਦਿਖ ਰਹੀ ਆ, ਥੋੜ੍ਹੀ ਥੋੜ੍ਹੀ ਦਿਖ ਰਹੀ ਆ, ਇਹ ਵੀ ਲੱਗੀ ਆ ਦੇਖਣ, ਲਵੇ ਆਏ ਆ ਜੀ। ਮੋੜ ਲਈ ਵੀ ਦੇਖ ਕੇ, ਧੁੰਦ ਬਹੁਤ ਆ, ਬੁਰਾ ਹਾਲ ਆ ਧੁੰਦ ਦਾ। ਆ ਗਏ ਵੀ ਮੋਟਰ ਦਾ। ਜੇ ਵੀ ਇਹਨਾਂ ਨੂੰ ਕੋਈ ਪਰਵਾਹ ਨਹੀਂ ਹੈ, ਇਹ ਪੂਰੇ ਮਸਤੀ ਮਾ ਫਿਰਾਂ। ਗਰਮੀ ਜ਼ਿਆਦਾ ਮੰਨਾਂ ਨੇ ਮੁਰਗੇ, ਪਰ ਸਿਆਲ ਮਾ ਕੋਈ ਚੱਕਰ ਨਹੀਂ ਹੈਗਾ ਇਹਨਾਂ ਨੂੰ। ਤੇ ਉਹ ਠੰਡ ਪੂਰੀ ਮੰਨਾਂ, ਇਹ ਗਰਮੀ ਵੀ ਪੂਰੀ ਮੰਨਾਂ ਬੱਕਰੀਆਂ, ਠੰਡ ਵੀ ਪੂਰੀ ਮੰਨਾਂ। ਹੁਣ ਕੰਬ ਰਹੀ ਆ ਪਿੱਛੇ ਤੇ ਖੜੀ ਖੜੀ ਐ। ਬਾਕੀ ਇਹ ਪੂਰੇ ਖੁਸ਼ ਆ ਬਾਈ, ਆਹ ਨਜ਼ਾਰੇ ਲੈ ਰਹੇ ਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਅੱਜ ਦੇ ਇੱਕ ਹੋਰ ਨਵੇਂ ਬਲੌਗ ਵਿੱਚ। ਅੱਜ ਦਾ ਵੀ ਕੱਲ੍ਹ ਨਾਲੋਂ ਵੀ ਰਿਕਾਰਡ ਤੋੜਤਿਆ ਠੰਡ ਨੇ। ਧੁੰਦ ਦੇਖੋ ਜੀ, ਕੱਲ੍ਹ ਮੈਂ ਕੱਲ੍ਹ ਕਰਦਾ ਵੀ ਜ਼ਿਆਦਾ ਪਵੇ, ਪਰ ਉਹ ਅੱਜ ਤਾਂ ਉਹਦੇ ਵੀ ਜ਼ਿਆਦਾ। ਤੇ ਪਾਣੀ ਵੀ ਨਾ ਐ, ਆਹ ਦੇਖੋ ਤੁਸੀਂ ਤੂੜੀ ਦੇ ਉੱਪਰ ਦੇਖੋ, ਆਹ ਦੇਖੋ ਓਸ ਪਾਣੀ ਤੇ ਧੁੰਦ ਦੇਖੋ। ਪੌਣੇ ਬਾਰਾਂ ਦਾ ਟਾਈਮ ਹੋ ਗਿਆ ਦੁਪਹਿਰੇ ਦੇ, ਤੇ ਆਪਣਾ ਦੇਖੋ ਆਲੇ ਦੁਆਲੇ ਹਜੇ ਵੀ ਐਂ ਲੱਗਦਾ ਜਿਵੇਂ ਸਵੇਰ ਹੋਈ ਆ। ਤੇ ਪਾਣੀ ਦੇਖੋ ਉੱਪਰ ਤੂੜੀ ਦੇ, ਕੁਛ ਵੀ ਨਹੀਂ ਦਿਖਦਾ ਬਈ ਦੂਰ ਤੱਕ। ਉਹ ਘਰ ਜਾ ਨਹੀਂ ਦਿਖਦਾ ਵੀ ਇੱਧਰ ਕ- ਮੋਟਰ ਘਰ ਜਾ ਢੇਹਾ ਜਾ ਇੱਕ ਇੱਧਰ ਖੰਡਰ ਜਾ, ਉਹ ਵੀ ਨਹੀਂ ਦਿਖ ਰਿਹਾ ਹੈ। ਹੋਰ ਤਾਂ ਹੋਰ ਉਹ ਸੜਕ ਨਹੀਂ ਦਿਖ ਰਹੀ, ਉੱਥੇ ਸੜਕ ਆ ਬਈ, ਉਹ ਸੜਕ ਵੀ ਨਹੀਂ ਦਿਖ ਰਹੀ ਹੈਗੀ ਸਮਾਰ ਕੇ।
ਇਹ ਬਾਲੀ ਅੱਗ, ਮਸੋਂ ਆਰਾਮ ਆਇਆ ਬਈ, ਹੱਥ ਸੁੰਨ ਹੋ ਰਿਹਾ। ਲੈ ਵੀ ਸ਼ੁਕਰ ਆ ਸੂਰਜ ਦੇਵਤਾ ਨੇ ਦਰਸ਼ਨ ਦੇ। ਦੇਖੋ ਤੁਸੀਂ ਵੀ, ਹਜੇ ਤਾਂ ਥੋੜੀ ਥੋੜੀ ਧੁੱਪ ਨਿਕਲ ਰਹੀ ਆ, ਪਰ ਨਿਕਲ ਜੇਗੀ, ਹੋ ਜਾਏਗਾ ਸਾਫ ਮੌਸਮ। ਧਣੀ ਗਿਆ ਵਾ ਵੀ ਗੱਠਿਆਂ ਦਾ ਗੇੜਾ ਲਾਣ, ਜਿਹੜੇ ਗੱਠੇ ਹੁਣ ਤੁਹਾਨੂੰ ਦਿਖਾ ਰਹੇ ਆ, ਤੁਹਾਨੂੰ ਦਿਖਾ ਦਿਆਂ, ਤੇ ਉਸ ਨੂੰ ਘਰਾਂ ਪਹੁੰਚਾਉਣ, ਫਿਰ ਉਹਦੇ ਬਾਅਦ ਕੱਖ ਵੀ ਲੈ ਕੇ ਜਾਣੇ ਆ। ਐਵੇਂ ਜੂੜੀਆਂ ਬਣਵਾ ਲਈਆਂ ਤੀਆਂ, ਇਹਦਾ ਥੋੜੇ ਬਹੁਤੇ ਆ, ਘਰਾਂ ਲੈ ਕੇ ਐਵੇਂ ਜੂੜੀਆਂ ਬਣਵਾ ਕੇ, ਜਿਵੇਂ ਉਹ ਜੂੜੀਆਂ ਬਣਾਈ ਵੀਆਂ, ਤੇ ਉਹ ਉਹ ਕਰੇਟਾਂ ਭਰ ਲਈਆਂ, ਦੂਏ ਲੋਟ ਵੇਚेंगे। ਇਸਕੇ ਭੁੰਕਾਂ ਵੀ ਵੱਢਤੀਆਂ, ਜੜਾਂ ਵੀ ਵੱਢਤੀਆਂ ਵੇਚਣ ਵਾਸਤੇ। ਚਲੋ ਇਹ ਧੁੱਪ ਨਿਕਲਿਆ, ਧੁੱਪ ਦਾ ਇੰਜੋਏ ਕਰਾਂ। ਵੀ ਰੋਟੀ ਖਾਣ ਘਰ ਆਏ ਆ, ਰੋਟੀ ਖਾ ਕੇ ਫਿਰ ਜਾਏਂਗੇ। ਇਹ ਗੇਟ, ਮੋਟਰਸਾਈਕਲ ਖੜਾ ਤਿਆ ਅੰਦਰ। ਆਏ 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 ਆਏ
ਬੂਟ ਨਹੀਂ ਪਾਉਂਦਾ, ਨੰਗੇ ਪੈਰ।
ਪੁੱਤ, ਪਾ ਪਾ ਲਾ ਬੂਟ ਬਾਟ ਪਾ ਲਾ, ਜਰਾਬਾਂ ਪਾ ਲਾ, ਬਿਮਾਰ ਹੋ ਜਾਏਗਾ। ਹੈ ਉੱਪਰ ਨਾ ਪੁੱਤ, ਉੱਪਰ ਹੈ ਜੇ ਤੈਨੂੰ ਠੰਡਾ ਨਹੀਂ ਲੱਗ ਰਿਹਾ? ਲੋਹਾ ਜਾ ਰਿਹਾ ਸੀਗਾ ਗੇਟ ਦਾ, ਨੰਗੇ ਪੈਰ ਫਿਰ ਰਿਹਾ ਨਾ, ਤੈਨੇ ਟੋਪੀ ਨਾ ਕੁਛ, ਠੰਡ ਲੱਗ ਜੂ ਪੁੱਤ। ਆ ਜਾ ਥੱਲੇ, ਆ ਜਾ, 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 ਆ ਜਾ। ਉਹ ਟੁੰਟੀ ਚੱਲ ਰਹੀ ਹੈ ਪੁੱਤ, ਟੁੰਟੀ। ਹਾਂ, ਬਸ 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 ਬਸ, ਉੱਧਰ ਨਾ ਜਾ, ਗਿੱਲੇ ਵਾਂਗੂ ਜਾ ਰਿਹਾ। ਹਾਂ, ਰੋਟੀ ਖਾ ਕੇ ਆ ਗਿਆ ਤਾਂ ਖੇਤ ਆ, ਲਸਣ ਵੀ ਗੁੱਡੇ ਗਏ। ਹੁਣ ਮੀਂਹ ਦੱਸਿਆ ਵਾ ਕਈ ਦਿਨਾਂ ਦਾ, ਮਤਲਬ ਕੱਲ੍ਹ ਤੇ ਜਾਂ ਪਰਸੋਂ, ਦੋ ਤਿੰਨ ਦਿਨ। ਮੈਂ ਕਿਹਾ ਜੇ ਮੀਂਹ ਪੈ ਗਿਆ ਫੇਰ ਨਹੀਂ ਗਡਾਈ ਹੋਣੀ ਇਹਨਾਂ ਦੀ। ਤੇ ਉੱਧਰ ਗਡਾਈ ਹੋ ਗਈ ਤੀ ਪਹਿਲਾਂ ਵਧੀਆ, ਭਰਮੇ ਹੋਣ ਲੱਗੇ, ਮੋਟੇ ਹੋਣ ਲੱਗੇ। ਇੱਧਰ ਗਾਜਰਾਂ ਕੀ ਵੀ ਹੋ ਗਈ ਵੀ, ਗਾਜਰਾਂ ਵਧੀਆ ਜੰਮੇ ਵੀ ਐਨ। ਵਿੱਚ ਕਬਾੜ ਬਹੁਤ ਹੋ ਗਿਆ ਤਾਂ ਹੁਣ ਕਬਾੜ ਨਿਕਲਿਆ, ਹੁਣ ਸੋਹਣੀਆਂ ਲੱਗਣ ਲੱਗੀਆਂ। ਚਲੋ ਲਸਣ ਵੀ ਵਧੀਆ ਹੋ ਗਿਆ, ਨਿਬੜ ਗਿਆ ਚੱਲ ਗਡਾਈ ਆ। ਤੇ ਉਹ ਬਾਈ ਉਹੀ ਕਿਆਰੀ ਆ ਜਿਹੜੀ ਪਾਣੀ ਉਛਲ ਉਛਲ ਕੇ ਮਾੜੀ ਰਹਿ ਗਈ ਦੀ। ਕਿਸੇ ਨੇ ਸਲਾਹ ਦੀ ਅੱਜ ਉੱਪਰ ਉਹ ਮਾਰੋ ਡੰਡਾ ਡੁੰਡਾ, ਇਹਨੂੰ ਭੂਕਾਂ ਜਿਹੀ ਨੂੰ ਥੱਲੇ ਨੂੰ ਵਿਛਾ ਦੂਗਾ। ਗਡਾਈ ਕਰਕੇ ਹੁਣ ਭੂਕਾਂ ਥੱਲੇ ਨੂੰ ਵਿਛਾਤੀਆਂ ਵੀ ਇਹ ਥੱਲੇ ਤੇ ਫਿਰ ਗੱਠਾ ਮੋਟਾ ਹੋਊਗਾ ਇਹਦਾ। ਦੇਖਦੇ ਆ, ਮੈਂ ਕਿਹਾ ਚੱਲ ਕਰਕੇ। ਚਾਹ ਬਣਾ ਰਹੇ ਆ ਵੀ ਲੇਬਰ ਵਾਸਤੇ, ਪੰਜ ਛੇ ਜਣੇ ਆ। ਤੇ ਦੁੱਧ ਪਿਆ ਵਾ ਸੀ, ਉਬਲਣ ਦਿਓ, ਦੁੱਧ ਪਾਵਾਂਗੇ ਵਿੱਚ। ਉਬਲ ਗਈ ਵੀ ਚਾਹ, ਬਣ ਗਈ। ਇਹ ਬਾਲੀ ਜੀ ਲਵਾ ਦੇਂਗੇ ਇੱਕ ਦੋ ਹੋਰ ਇਹਨੂੰ। ਆ ਗਈ, ਆ ਗਈ ਬਾਹਰ, ਬਚ ਗਈ, ਬਚ ਗਈ, ਬਚ ਗਈ, ਬਚ ਗਈ, ਬਚ ਗਈ, ਬਚ ਗਈ, ਬਚ ਗਈ। ਚਲੋ ਵੀ ਪੀਏ ਚਾਹ, ਦਈਏ ਲੇਬਰ ਨੂੰ। ਉਹ ਟਾਈਮ ਮਿਲਿਆ ਵੀ ਕਰਿਆ ਸਫਾਈ ਜੀ। ਹੁਣ ਉੱਧਰ ਤੇ ਕੰਮ ਨਿਬੜ ਗਿਆ ਗਡਾਈ ਮਤੇ, ਬਾਕੀਆਂ ਦਿਹਾੜੀਆਂ ਦਹਾੜਨਾ ਜਿਹੜੀਆਂ ਆਈ ਲੱਗੀ ਵੀ ਦੀਆਂ ਗਡਾਈ ਕਰਨ, ਇਹ ਵੀ ਇਸਕੀ ਸਫਾਈ ਕਰੀਏ।
ਆਹ ਗੱਠੇ ਜਿਹੇ ਜਿਹੜੇ ਸਵੇਰ ਦੇ ਉਹ ਕਰੇ, ਅੰਦਰ ਤਾਂ ਕਰਤੀ ਸਫਾਈ ਅੰਦਰਲੇ ਪਾਸੇ, ਆ ਬਾਹਰ ਬਾਹਰ ਰਹਿ ਗਈ ਤੀ ਪੋਰਚ ਜਿਵੇਂ, ਇਹ ਉਹ ਵੀ ਕਰਦੇ ਹਾਂ। ਥੈਲੇ ਸਾਂਭ ਰਹੇ ਨਾਲੇ ਕਰਤਿਆ ਸਾਫ਼। ਉਹ ਤਖਤ ਪੋਸ਼ ਜਾ ਉੱਥੇ ਲਾ ਦਿਆ, ਉਹਦਾ ਮੰਜਾ ਡਹਿ ਜੇ ਕਰੇਗਾ ਵਾ, ਨਹੀਂ ਔਖਾ ਹੋਵੇ ਤਾਂ ਵੀ ਦੁਪਹਿਰੇ ਦੁਪਹਿਰੇ ਨੂੰ ਜਿਵੇਂ ਰੋਟੀ ਰੂਟੀ ਖਾਵੇਂ ਤੇ ਬੈਠਣੇ, ਮੰਜਾ ਨਹੀਂ ਡਵੇ ਦਾ ਕਿਤੇ ਸਮਾਰ ਕੇ। ਸਾਫ਼ ਹੋ ਗਿਆ ਨਾ, ਵਧੀਆ ਲੱਗ ਰਿਹਾ ਉੱਤੋਂ। ਉਹ ਭੁੰਕਾਂ ਜਿਹੀਆਂ ਉਹ ਗੇਰਤੀਆਂ ਚੱਕ ਕੇ, ਇਹ ਬਾਅਦ ਮਾ ਰੇਹ ਰੂਹ ਜਿਹਾ ਬਣ ਜਾਏਗਾ, ਤੁਹਾਨੂੰ ਦੇਖ ਲੈਂਗੇ ਕਿਤੇ ਪਾ ਦੇਂਗੇ ਖੇਤ ਖੂਤ ਮੈਂ ਹੀ। ਲੱਗ ਰਿਹਾ ਤਾਂ ਨਹੀਂ ਵਿਚਾਰਾ ਐਨ ਸਾਫ਼ ਹੋ ਗਿਆ ਉੱਤੋਂ। ਲੋ ਵੀ ਜੋ ਅੱਜ ਦਾ ਕੰਮ ਹੋਇਆ, ਜੋ ਵੀ ਅੱਜ ਖੇਤਾਂ ਮਾ ਕਰਿਆ, ਘਰਾਂ ਹੋਇਆ ਜੋ, ਸਾਰਾ ਤੁਹਾਨੂੰ ਜੀ ਅੱਜ ਕੇ ਇਸ ਬਲੌਗ ਮਾ ਦਿਖਾ ਤਿਆ। ਅੱਜ ਕੁਝ ਖਾਸ ਨਹੀਂ, ਬਸ ਗਡਾਈ ਗਡੂਈ ਕਰੀਏ ਟਮਾਟਰ ਦੀ, ਲਸਣਾਂ ਦੀ ਗੱਠੇ ਸਮਾਰੇ ਆ, ਬਸ ਇੰਨਾ ਕੁ ਕੰਮ ਕਰਿਆ ਬਈ। ਤੇ ਮਿਲਦੇ ਆ ਹੁਣ ਫਿਰ ਬਲੌਗ ਨੂੰ ਹੁਣ ਐਂਡ ਕਰਦੇ ਆ ਜੀ, ਕੱਲ੍ਹ ਨੂੰ ਬਣਾਵਾਂਗੇ ਹੋਰ ਨਵਾਂ ਬਲੌਗ, ਤੇ ਮਿਲਦੇ ਆ ਜੀ ਫਿਰ ਕੱਲ੍ਹ ਨੂੰ।
ਲੈ ਵੀ ਮੋਟਰ ਤੇ ਤੁਰਿਆ, ਦੇਖੋ ਹਾਲ ਰਾਤ ਦਾ, ਅਜੇ ਸੱਤ ਵਜੇ ਨਹੀਂ ਹੈ। ਧੁੰਦ ਦੇਖੋ ਬਈ, ਕਿਸੇ ਟਾਈਮ ਇੰਨੀ ਧੁੰਦ ਗਿਰ ਗਈ, ਸਵੇਰੇ ਵੀ ਦੇਖੋ ਕਿੰਨੀ ਹੋਏਗੀ ਫਿਰ। ਬੁਰਾ ਹਾਲ ਆ। ਇਹ ਉਹ ਲਾਂਘਾ ਲਾਇਆ ਵਾ ਉਰੇ ਨੂੰ ਡੰਗਰ ਬਣਾ ਜੀ ਕਈ ਵਾਰ, ਆਹ ਲਾਂਘਾ ਲਾ ਤਿਆ ਜਦ। ਦੇਖੋ ਧੁੰਦ ਦਾ ਹਾਲ, ਫੁੱਲ ਗਿਰੀ ਪਈ ਜੀ ਫੁੱਲ, ਥੋੜਾ ਜਿਹਾ ਹੀ ਦਿਖ ਰਿਹਾ ਬਸ ਦੂਰ ਤੱਕ। ਬੁਰਾ ਹਾਲ ਆ।
ਪਹੁੰਚ ਗਿਆ ਘਰਾਂ, ਧੂਣੀ ਬਾਲ ਰੱਖੀ ਆ ਬੰਦਿਆਂ ਨੇ, ਮੁੰਡਿਆਂ ਨੇ ਮੰਗਾ ਲਈ ਚਾਂਪ। ਚਲੋ ਠੀਕ ਆ, ਵਧੀਆ ਖਾਣੇ ਮਾ ਬਈ, ਨਾਲੇ ਧੂਣੀ ਸੇਕ ਰਹੇ ਆ।